ਪਹਿਲੇ ਸਮਿਆਂ ਦੇ ਵਿੱਚ ਜਦੋਂ ਕੋਈ ਮਹਾਂਪੁਰਖ, ਸੰਤ ਮਹਾਤਮਾ ਲੋਕ ਕੋਈ ਵਚਨ ਕਰਦੇ ਸੀ ਤਾਂ ਉਹਨਾਂ ਬਚਨਾਂ ਦਾ ਪੂਰ ਹੋਣਾ ਤੈਅ ਹੁੰਦਾ ਸੀ। ਮਤਲਬ ਕਿ ਉਹ ਜਿਵੇਂ ਕਹਿ ਦਿੰਦੇ ਸੀ ਉਹ ਹਰ ਹੀਲੇ ਵਸੀਲੇ ਹੋਣਾ ਹੀ ਹੁੰਦਾ ਸੀ। ਅੱਜ ਆਪਾਂ ਇਸੇ ਤਰ੍ਹਾਂ ਦੇ ਇੱਕ ਮਹਾਂਪੁਰਖ ਦੇ ਸਥਾਨ ਤੇ ਖੜੇ ਹਾਂ। ਮੇਰੇ ਮਗਰ ਤੁਸੀਂ ਉਹ ਸਥਾਨ ਦੇਖ ਸਕਦੇ ਹੋਗੇ। ਇਹ ਮਹਾਂਪੁਰਖਾਂ ਦੇ ਵਚਨਾਂ ਨਾਲ ਮਾਤਾ ਜਿੰਦ ਕੌਰ ਦੀ ਕੁੱਖੋਂ ਇੱਕ ਮਹਾਨ ਯੋਧਾ ਸੂਰਬੀਰ ਸ਼ੇਰੇ ਪੰਜਾਬ Maharaja Ranjit Singh ਜੀ ਦਾ ਜਨਮ ਹੋਇਆ ਸੀ, ਜਿਨ੍ਹਾਂ ਨੇ ਅੱਗੇ ਚੱਲ ਕੇ Sikh Raj ਕਾਇਮ ਕੀਤਾ ਸੀ। ਕੌਣ ਸੀ ਇਹ ਮਹਾਂਪੁਰਖ, ਕੀ ਸੀ ਇਹਨਾਂ ਦਾ ਨਾਮ, ਪੂਰਾ ਇਤਿਹਾਸ ਤੁਹਾਡੇ ਨਾਲ ਸਾਂਝਾ ਕਰਾਂਗੇ, ਤਾਂ ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ ਜੀ। ਤੇ ਨਾਲ ਨਾਲ ਵੀਡੀਓ ਨੂੰ ਅੱਗੇ ਸ਼ੇਅਰ ਵੀ ਕਰਦੇ ਰਹੋ ਤਾਂ ਜੋ ਇਤਿਹਾਸ ਦੇ ਵਿੱਚ ਦਿਲਚਸਪੀ ਰੱਖਣ ਵਾਲੇ ਤੇ ਸਿੱਖੀ ਨੂੰ ਪਿਆਰ ਕਰਨ ਵਾਲੇ ਹੋਰ ਗੁਰੂ ਪਿਆਰੇ ਵੀ ਇਸ ਇਤਿਹਾਸ ਨੂੰ ਜਾਣ ਸਕਣ। ਚੈਨਲ ਦੇ ਉੱਤੇ ਇਸ ਤਰ੍ਹਾਂ ਦੀਆਂ ਇਤਿਹਾਸਕ ਸਥਾਨਾਂ ਦੀਆਂ ਵੀਡੀਓਜ਼ ਆਉਂਦੀਆਂ ਰਹਿੰਦੀਆਂ ਨੇ, ਉਹਨਾਂ ਨੂੰ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਿਓ। ਪਹਿਲਾਂ ਆਪਾਂ ਮਹਾਂਪੁਰਖਾਂ ਦੀ ਜੀਵਨੀ ਤੇ ਇਸ ਸਥਾਨ ਦੇ ਇਤਿਹਾਸ ਨਾਲ ਤੁਹਾਡੇ ਨਾਲ ਸਾਂਝ ਪਾਉਣੇ ਆਂਗੇ, ਉਪਰੰਤ ਉਸ ਦੇ ਤੁਹਾਨੂੰ ਇਸ ਸਥਾਨ ਦੇ ਦਰਸ਼ਨ ਵੀ ਕਰਵਾਵਾਂਗੇ। ਸੰਗਰੂਰ ਤੋਂ ਪੰਜ ਕਿਲੋਮੀਟਰ ਦੀ ਦੂਰੀ ਤੇ ਜਦੋਂ ਆਪਾਂ ਬਰਨਾਲੇ ਵੱਲ ਜਾਂਦੇ ਹਾਂ ਤਾਂ ਮੇਨ ਹਾਈਵੇ ਤੇ ਪੈਂਦਾ ਜੀ ਪਿੰਡ ਬਡਰੁੱਖਾਂ। ਬਡਰੁੱਖਾਂ ਦੇ ਵਿੱਚ ਹੀ ਇਹ ਸਥਾਨ ਬਣਿਆ ਹੋਇਆ ਜਿਸ ਸਥਾਨ ਦੇ ਉੱਤੇ ਅੱਜ ਆਪਾਂ ਖੜੇ ਆਂਗੇ। ਇਹ ਸਥਾਨ ਹੈਗਾ Baba Gudarh Ji ਦਾ, ਜੋ ਕਿ ਹੱਥੀਂ ਕਿਰਤ ਕਰਨ ਦੇ ਨਾਲ ਨਾਲ ਸਿੱਖੀ ਦਾ ਪ੍ਰਚਾਰ ਵੀ ਕਰਦੇ ਸੀ ਤੇ ਉਹਨਾਂ ਦੀ ਧਰਮ ਪਤਨੀ ਮਾਈ Rajji Langer ਦੇ ਵਿੱਚ ਸੇਵਾ ਕਰਦੇ ਸੀ। ਉਹਨਾਂ ਦੀ ਸੇਵਾ ਲੰਗਰ ਦੇ ਵਿੱਚ ਇੰਨੀ ਦ੍ਰਿੜ ਸੀ ਕਿ ਛੇਵੇਂ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਥਾਪਨਾ ਨਾਲ ਉਹ ਅੱਜ ਵੀ ਲੰਗਰ ਬਾਗੜੀਆਂ ਪਿੰਡ ਵਿਖੇ ਚੱਲਦਾ ਤੇ ਉਸ ਲੰਗਰ ਨੂੰ Mai Rajji Langer ਦੇ ਨਾਂ ਨਾਲ ਜਾਣਿਆ ਜਾਂਦਾ ਜੀ। ਤੇ ਹੁਣ ਆਪਾਂ ਗੱਲ ਕਰਦੇ ਹਾਂ Baba Gudarh Ji ਦੀ। ਸਿੱਖੀ ਦਾ ਪ੍ਰਚਾਰ ਕਰਦੇ ਹੋਏ ਜਦੋਂ Baba Gudarh Ji ਬਡਰੁੱਖਾਂ ਦੇ ਇਸ ਸਥਾਨ ਦੇ ਉੱਤੇ ਆਉਂਦੇ ਨੇ ਤਾਂ ਇਸ ਸਥਾਨ ਦੇ ਉੱਤੇ ਜੋ ਤੁਸੀਂ ਮੇਰੇ ਮਗਰ ਦੇਖ ਰਹੇ ਹੋ ਉਹ ਬਿਲਕੁਲ ਇਸੇ ਸਥਾਨ ਦੇ ਉੱਤੇ ਆ ਕੇ ਆਪਣਾ ਡੇਰਾ ਲਾਉਂਦੇ ਨੇ। ਤਾਂ ਉਸ ਸਮੇਂ ਦਾ ਹੁਕਮਰਾਨ ਰਾਜਾ ਗਜਪਤ ਜਦੋਂ ਉਹਨਾਂ ਨੂੰ ਬਾਬਾ ਜੀ ਦੇ ਇੱਥੇ ਪਹੁੰਚਣ ਦਾ ਪਤਾ ਲੱਗਦਾ ਤਾਂ ਉਹ ਭੋਜਨ ਤੇ ਇਹਨਾਂ ਨੂੰ ਸੱਦਾ ਦਿੰਦੇ ਨੇਗੇ, ਮਗਰ ਇਹ ਉਹਨਾਂ ਦੇ ਗ੍ਰਹਿ ਪ੍ਰਵੇਸ਼ ਵਿਖੇ ਜਾਣ ਤੋਂ ਇਨਕਾਰ ਕਰਦੇ ਨੇ। ਜਦੋਂ ਰਾਜਾ ਆਣ ਉਹਨਾਂ ਤੋਂ ਇਸ ਦਾ ਕਾਰਨ ਪੁੱਛਦਾ ਤਾਂ ਉਹ ਕਹਿੰਦੇ ਨੇ ਕਿ ਜਿਸ ਘਰ ਧੀ ਦਾ ਸਤਿਕਾਰ ਨਹੀਂ ਤੇ ਧੀ ਨੂੰ ਮਰਨ ਦੇ ਲਈ ਘੜੇ ਦੇ ਵਿੱਚ ਪਾ ਕੇ ਮਿੱਟੀ ਦੇ ਵਿੱਚ ਦੱਬਿਆ ਗਿਆ ਹੋਵੇ, ਅਸੀਂ ਉਸ ਘਰ ਦਾ ਅੰਨ ਬਿਲਕੁਲ ਗ੍ਰਹਿਣ ਨਹੀਂ ਕਰਦੇ। ਕਿਉਂਕਿ ਉਹਨਾਂ ਸਮਿਆਂ ਦੇ ਵਿੱਚ ਧੀ ਨੂੰ ਕਾਫੀ ਨਫ਼ਰਤ ਕੀਤੀ ਜਾਂਦੀ ਸੀ ਤੇ ਉਹਨਾਂ ਨੂੰ ਜੰਮਦੇ ਹੀ ਮਰਨ ਲਈ ਧਰਤੀ ਦੇ ਵਿੱਚ ਦੱਬ ਦਿੱਤਾ ਜਾਂਦਾ ਸੀ। ਪੁੱਤਰ ਦੀ ਚਾਹਤ ਰੱਖਣ ਵਾਲਾ ਰਾਜਾ ਉਸਨੇ ਵੀ ਇੰਜ ਕੀਤਾ ਸੀ। ਜਦੋਂ ਉਸਦੇ ਘਰ ਧੀ ਹੋਈ ਤਾਂ ਉਸਨੇ ਇੱਕ ਘੜੇ ਦੇ ਵਿੱਚ ਉਸਨੂੰ ਪਾ ਕੇ ਧਰਤੀ ਦੇ ਥੱਲੇ ਦੱਬਿਆ ਤੇ Baba Gudarh Ji ਨੇ ਚੇਤਾਵਨੀ ਦਿੰਦੇ ਹੋਏ ਸਖਤ ਵਰਜਨਾਂ ਦੇ ਵਿੱਚ ਉਹਨਾਂ ਨੂੰ ਇਹ ਵੀ ਕਿਹਾ ਕਿ ਜਿਸ ਧੀ ਨੂੰ ਤੁਸੀਂ ਘੜੇ ਦੇ ਵਿੱਚ ਪਾ ਕੇ ਧਰਤੀ 'ਚ ਦੱਬਿਆ ਗਾ, ਉਹਨਾਂ ਦੀ ਕੁੱਖੋਂ ਅੱਗੇ ਚੱਲ ਕੇ ਇੱਕ ਮਹਾਨ ਯੋਧਾ ਸੂਰਬੀਰ ਦਾ ਜਨਮ ਹੋਣਾ ਗਾ। ਤੇ ਰਾਜੇ ਨੂੰ ਆਪਣੀ ਗਲਤੀ ਦਾ ਅਹਿਸਾਸ ਹੁੰਦਾ ਗਾ ਤੇ ਉਹ ਜਾਂਦਾ ਗਾ ਉਸ ਸਥਾਨ ਦੇ ਉੱਤੇ ਜਿੱਥੇ ਉਸਨੇ ਆਪਣੀ ਧੀ ਨੂੰ ਦੱਬਿਆ ਹੁੰਦਾ ਤੇ ਘੜੇ ਦੇ ਵਿੱਚੋਂ ਧੀ ਨੂੰ ਕੱਢਦਾ ਗਾ ਤੇ ਉਸ ਦੇ ਸਾਹ ਚੱਲ ਰਹੇ ਹੁੰਦੇ ਨੇ ਤੇ ਉਸ ਦਾ ਨਾਂ ਮਾਤਾ ਜਿੰਦ ਕੌਰ ਰੱਖਿਆ ਜਾਂਦਾ ਗਾ। ਅੱਗੇ ਚੱਲ ਕੇ ਇਹ ਮਾਤਾ ਜਿੰਦ ਕੌਰ ਦੀ ਕੁੱਖੋਂ Maharaja Ranjit Singh ਜੀ ਦਾ ਜਨਮ ਹੁੰਦਾ ਗਾ। ਜੋ ਮੇਰੇ ਮਗਰ ਤੁਸੀਂ ਸਥਾਨ ਦੇਖ ਰਹੇ ਹੋ, ਬਿਲਕੁਲ ਇਸੇ ਸਥਾਨ ਦੇ ਉੱਤੇ ਬੈਠ ਕੇ ਬਾਬਾ ਜੀ ਨੇ ਬਚਨ ਕੀਤੇ ਸੀ ਤੇ ਉਹਨਾਂ ਦੀ ਯਾਦ ਦੇ ਵਿੱਚ ਹੀ ਇਹ ਸਥਾਨ ਅੱਜ ਇੱਥੇ ਬਣਾਇਆ ਗਿਆ ਹੈਗਾ। ਤੁਹਾਨੂੰ ਪੂਰੇ ਸਥਾਨ ਦੇ ਦਰਸ਼ਨ ਕਰਵਾਉਣੇ ਆ ਜੀ। ਤੇ ਇੱਕ ਗੱਲ ਹੋਰ, ਬਿਲਕੁਲ ਇਸੇ ਸਥਾਨ ਦੇ ਲਾਗੇ ਬਿਲਕੁਲ ਨਜ਼ਦੀਕ ਹੀ Maharaja Ranjit Singh ਦਾ ਉਹ ਨਾਨਕੇ ਘਰ ਵੀ ਮੌਜੂਦ ਹੈਗਾ, ਜਿਸ ਸਥਾਨ ਦੇ ਉੱਤੇ ਮਾਤਾ ਜਿੰਦ ਕੌਰ ਦਾ ਜਨਮ ਹੋਇਆ ਸੀ ਤੇ ਇਸੇ ਸਥਾਨ ਦੇ ਉੱਤੇ ਹੀ ਇਤਿਹਾਸਕਾਰਾਂ ਦੇ ਮੁਤਾਬਕ Maharaja Ranjit Singh ਦਾ ਵੀ ਜਨਮ ਹੋਇਆ। ਤੁਹਾਨੂੰ Maharaja Ranjit Singh ਦਾ ਨਾਨਕੇ ਘਰ ਵੀ ਦਿਖਾਵਾਂਗੇ, ਇਸ ਸਥਾਨ ਦੇ ਦਰਸ਼ਨ ਵੀ ਕਰਵਾਵਾਂਗੇ, ਤਾਂ ਵੀਡੀਓ ਦੇ ਨਾਲ ਬਣੇ ਰਹੋ ਜੀ।
ਸੰਗਰੂਰ ਤੋਂ ਬਠਿੰਡਾ ਜਾਂਦੇ ਇਸ ਨੈਸ਼ਨਲ ਹਾਈਵੇ 'ਤੇ ਜਦੋਂ ਸੰਗਰੂਰ ਤੋਂ ਆਪਾਂ ਪੰਜ ਕਿਲੋਮੀਟਰ ਅੱਗੇ ਆਉਂਦੇ ਹਾਂ ਤਾਂ ਰਸਤੇ ਦੇ ਵਿੱਚ ਇੱਕ ਆਟੋ ਸਟੈਂਡ ਆਉਂਦਾ ਗਾ। ਬਿਲਕੁਲ ਇਸ ਦੇ ਸਾਹਮਣੇ ਇੱਧਰ ਇੱਕ ਕੱਚੀ ਪਹੀ ਜਾਂਦੀ ਹੈ ਜੀ। ਇਸ ਕੱਚੀ ਪਹੀ 'ਤੇ ਜਿਵੇਂ ਆਪਾਂ ਦੋ ਸੌ ਮੀਟਰ ਅੱਗੇ ਵੱਧਦੇ ਹਾਂ ਤਾਂ Baba Gudarh Ji ਦਾ ਉਹ ਸਥਾਨ ਆਉਂਦਾ ਗਾ ਜਿਸ ਦੀ ਆਪਾਂ ਨੇ ਵੀਡੀਓ ਦੇ ਵਿੱਚ ਗੱਲ ਕਰੀ ਆ, ਜਿਸ ਦਾ ਆਪਾਂ ਨੇ ਇਤਿਹਾਸ ਜਾਣਿਆ ਗਾ। ਚੱਲਦੇ ਹਾਂ ਤੇ ਤੁਹਾਨੂੰ ਦਿਖਾਉਣੇ ਆ ਜੀ ਇਸ ਸਥਾਨ ਨੂੰ ਤੇ ਦਰਸ਼ਨ ਕਰਵਾਉਣੇ ਆ। ਤੇ ਬਿਲਕੁਲ ਇਸੇ ਸਥਾਨ ਦੇ ਨਜ਼ਦੀਕ ਹੀ Maharaja Ranjit Singh ਦਾ ਉਹ ਨਾਨਕੇ ਘਰ, ਉਸ ਕਿਲ੍ਹੇ ਦੇ ਵੀ ਦਰਸ਼ਨ ਕਰਵਾਵਾਂਗੇ ਜਿੱਥੇ ਕਿ ਮਾਤਾ ਜਿੰਦ ਕੌਰ ਦਾ ਜਨਮ ਹੋਇਆ ਸੀ ਤੇ Maharaja Ranjit Singh ਦਾ ਜਨਮ ਹੋਇਆ ਸੀ। ਤਾਂ ਪਹਿਲਾਂ ਦਰਸ਼ਨ ਕਰਦੇ ਹਾਂ ਜੀ ਇਸ ਸਥਾਨ ਦੇ। ਇਹ ਮੇਰੇ ਸੱਜੇ ਹੱਥ ਇੱਧਰੋਂ ਸਥਾਨ ਹੈਗਾ। ਲਓ ਜੀ, ਮੇਨ ਹਾਈਵੇ ਤੋਂ ਤਕਰੀਬਨ ਦੋ ਸੌ ਮੀਟਰ ਦੀ ਦੂਰੀ 'ਤੇ ਸਥਾਨ ਪੈਂਦਾ ਗਾ ਤੇ ਇੱਥੋਂ ਤੁਸੀਂ ਸਥਾਨ ਦੇ ਦਰਸ਼ਨ ਕਰ ਸਕਦੇ ਹੋ। ਇਹ ਪੂਰਾ ਆਸੇ-ਪਾਸੇ ਦਾ ਜੋ ਏਰੀਆ ਪੂਰਾ ਜੰਗਲੀ ਏਰੀਆ ਗਾ ਤੇ ਇੱਥੇ ਤਰ੍ਹਾਂ ਤਰ੍ਹਾਂ ਦੇ ਰੁੱਖ ਬਨਸਪਤੀ ਲੱਗੀ ਹੋਈ ਹੈ ਜੀ। ਤੇ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦਰਖਤਾਂ ਦੇ ਝੁਰਮੁਟ ਦੇ ਬਿਲਕੁਲ ਵਿਚਕਾਰ ਇਹ ਸਥਾਨ ਬਣਾਇਆ ਗਿਆ। ਤੇ ਇੱਕ ਵਾਰ ਤੁਸੀਂ ਇੱਧਰ ਨਿਗਾਹ ਮਾਰ ਕੇ ਦੇਖੋ, ਤੁਹਾਨੂੰ ਚਾਰੋਂ ਤਰਫ ਰੁੱਖ, ਝਾੜੀਆਂ, ਇੱਕ ਤਰ੍ਹਾਂ ਦਾ ਜੰਗਲੀ ਏਰੀਆ, ਵੈਸੇ ਬਹੁਤ ਸਕੂਨ ਵਾਲਾ ਇਹ ਸਥਾਨ ਹੈਗਾ। ਤਾਂ ਦੇਖੋ ਜੀ, ਤੁਹਾਨੂੰ ਉੱਪਰੋਂ ਵੀ ਆਪਾਂ ਦਰਸ਼ਨ ਕਰਵਾਉਣੇ ਹੈਗੇ ਇਸ ਸਥਾਨ ਦੇ। ਇਹ ਉਹਨਾਂ ਮਹਾਂਪੁਰਖਾਂ ਦਾ ਸਥਾਨ ਆ ਜੀ, ਜਿਨ੍ਹਾਂ ਮਹਾਂਪੁਰਖਾਂ ਨੇ ਮਾਤਾ ਜਿੰਦ ਕੌਰ ਜੀ ਨੂੰ ਬਚਾਇਆ ਤੇ ਅੱਗੇ ਚੱਲ ਕੇ ਉਸ ਮਾਤਾ ਦੀ ਕੁੱਖੋਂ Sikh Raj ਨੂੰ ਕਾਇਮ ਕਰਨ ਵਾਲਾ ਇੱਕ ਸੂਰਵੀਰ ਯੋਧਾ ਸ਼ੇਰੇ ਪੰਜਾਬ Maharaja Ranjit Singh ਨੇ ਜਨਮ ਲਿਆ ਸੀ। ਇਹ ਉਹਨਾਂ ਮਹਾਂਪੁਰਖਾਂ ਦਾ ਸਥਾਨ ਹੈਗਾ ਤੇ ਅੱਜ ਵੀ ਇਸ ਸਥਾਨ ਦੇ ਉੱਤੇ ਲੋਕ ਬੜੀ ਸ਼ਰਧਾ ਦੇ ਨਾਲ ਆਉਂਦੇ ਨੇ ਤੇ ਨਤਮਸਤਕ ਹੁੰਦੇ ਨੇ ਜੀ। ਮਗਰ ਅਫਸੋਸ ਦੀ ਗੱਲ ਇਹ ਆ ਕਿ ਇਤਿਹਾਸ ਦੇ ਵਿੱਚ ਇਹਨਾਂ ਦਾ ਬਹੁਤ ਘੱਟ ਜ਼ਿਕਰ ਮਿਲਦਾ ਗਾ ਤੇ Maharaja Ranjit Singh ਦੇ ਜਨਮ ਨੂੰ ਲੈ ਕੇ ਵੀ ਇਤਿਹਾਸਕਾਰਾਂ ਦੇ ਵਿੱਚ ਕਾਫੀ ਮਤਭੇਦ ਪਾਏ ਜਾਂਦੇ ਨੇ, ਕਿਉਂਕਿ ਕਈ ਇਤਿਹਾਸਕਾਰ ਉਹਨਾਂ ਦਾ ਜਨਮ ਉਹਨਾਂ ਦੇ ਨਾਨਕੇ ਘਰ। ਤਾਂ ਤੁਸੀਂ ਪਹਿਲਾਂ ਦੇਖੋ, ਇਸ ਸਥਾਨ ਤੋਂ ਬਿਲਕੁਲ ਸਾਹਮਣੇ ਦੋ ਸੌ ਮੀਟਰ ਦੀ ਦੂਰੀ ਤੇ ਜੋ ਇਹ ਬਲੈਕ ਕਲਰ ਦਾ ਗੇਟ ਨਜ਼ਰ ਆ ਰਿਹਾ, ਇਹੀ ਉਹ ਸਥਾਨ ਆ ਜੀ। ਤਾਂ ਆਪਾਂ ਪਹੁੰਚ ਚੁੱਕੇ ਆਂਗੇ ਉਸ ਸਥਾਨ ਦੇ ਉੱਤੇ। ਤੁਹਾਨੂੰ ਹੁਣ ਕਰਾਉਣੇ ਆਂਗੇ ਆਪਾਂ Maharaja Ranjit Singh ਦੇ ਨਾਨਕੇ ਘਰ ਦੇ ਦਰਸ਼ਨ।
ਇਹ ਜੋ ਤੁਸੀਂ ਬਲੈਕ ਕਲਰ ਦਾ ਲੋਹੇ ਦਾ ਗੇਟ ਦੇਖ ਰਹੇ ਹੋ, ਇਹ ਡੇਢ ਤੋਂ ਦੋ ਸਾਲ ਪਹਿਲਾਂ ਹੀ ਇੱਥੇ ਲਗਾਇਆ ਗਿਆ ਹੈਗਾ। ਪਹਿਲਾਂ ਇਹ ਬਿਲਕੁਲ ਓਪਨ ਹੁੰਦਾ ਸੀ ਤੇ ਕੋਈ ਵੀ ਇੱਥੇ ਦਰਸ਼ਨ ਨੂੰ ਆ ਸਕਦਾ ਸੀ, ਮਗਰ ਡੇਢ ਤੋਂ ਦੋ ਸਾਲ ਪਹਿਲਾਂ ਕਿਲ੍ਹੇ ਦੇ ਅੰਦਰ ਚੋਰੀ ਹੋਣ ਤੋਂ ਬਾਅਦ ਇੱਥੇ ਇਹ ਗੇਟ ਲਗਾਇਆ ਗਿਆ ਜੀ। ਤੇ ਕਿਲ੍ਹੇ ਦੇ ਅੰਦਰ ਵੀ ਜੋ ਪ੍ਰਵੇਸ਼ ਆ ਉਸ 'ਤੇ ਮਨਾਹੀ ਲਗਾਤੀ। ਤੁਸੀਂ ਬਾਹਰੋਂ ਬਾਹਰ ਕਿਲ੍ਹੇ ਨੂੰ ਦੇਖ ਸਕਦੇ ਹੋ, ਮਗਰ ਪਹਿਲਾਂ ਕਿਲ੍ਹੇ ਦੇ ਅੰਦਰ ਜਾਣਾ ਵੀ ਅਲਾਊਡ ਹੁੰਦਾ ਸੀ, ਮਗਰ ਅੱਜ ਆਪਾਂ ਨੇ ਪੁੱਛਿਆ, ਕਿਲ੍ਹੇ ਦੇ ਅੰਦਰ ਜਾਣਾ ਬਿਲਕੁਲ ਮਨ੍ਹਾ ਜੀ। ਬਾਹਰੋਂ ਬਾਹਰ ਤੁਸੀਂ ਕਿਲ੍ਹੇ ਨੂੰ ਦੇਖ ਸਕਦੇ ਹੋ। ਹੁਣ ਆਪਾਂ ਜਿਵੇਂ ਕਿ ਗੱਲ ਕਰ ਰਹੇ ਸੀਗੇ Maharaja Ranjit Singh ਦੇ ਜਨਮ ਬਾਰੇ, ਤਾਂ ਇਤਿਹਾਸਕਾਰਾਂ ਦੇ ਵਿੱਚ ਇਸ ਨੂੰ ਲੈ ਕੇ ਦੋ ਅਲੱਗ-ਅਲੱਗ ਰਾਇਆਂ ਨੇ। ਕੁਝ ਇਤਿਹਾਸਕਾਰ ਤਾਂ Maharaja Ranjit Singh ਦਾ ਜਨਮ ਉਹਨਾਂ ਦੇ ਨਾਨਕੇ ਘਰ, ਜਿਸ ਸਥਾਨ ਦੇ ਆਪਾਂ ਦਰਸ਼ਨ ਕਰ ਰਹੇ ਹਾਂਗੇ, ਇਸ ਥਾਂ ਦੇ ਉੱਤੇ, ਇਸ ਕਿਲ੍ਹੇ ਦੇ ਵਿੱਚ ਬਡਰੁੱਖਾਂ ਪਿੰਡ ਦੇ ਵਿੱਚ ਹੋਇਆ ਮੰਨਦੇ ਨੇ, ਤੇ ਕਈ ਉਹਨਾਂ ਦਾ ਜਨਮ ਜੋ ਸਥਾਨ ਅੱਜ ਕੱਲ੍ਹ ਪਾਕਿਸਤਾਨ ਦੇ ਵਿੱਚ ਹੈਗਾ, ਤੇ ਉਸ ਸਥਾਨ ਦੇ ਉੱਤੇ ਵੀ Maharaja Ranjit Singh ਦਾ ਜਨਮ ਹੋਣ ਦਾ ਦਾਅਵਾ ਕਰਦੇ ਨੇ। ਖੈਰ, ਇਤਿਹਾਸ ਦੇ ਵਿੱਚ ਇਹ ਚੀਜ਼ ਹਰੇਕ ਇਤਿਹਾਸ ਨੂੰ ਲੈ ਕੇ
ਜੋ ਇਤਿਹਾਸਕਾਰਾਂ ਦੇ ਵਿੱਚ ਆ ਉਹ ਮਤਭੇਦ ਚੱਲਦੇ ਰਹਿੰਦੇ ਨੇ, ਮਗਰ ਜੋ ਜ਼ਿਆਦਾਤਰ ਇਤਿਹਾਸ ਦੇ ਵਿੱਚ ਮੰਨਿਆ ਜਾਂਦਾ ਕਿ Maharaja Ranjit Singh ਦਾ ਜਨਮ ਉਹਨਾਂ ਦੇ ਨਾਨਕੇ ਘਰ ਬਡਰੁੱਖਾਂ ਪਿੰਡ ਦੇ ਇਸ ਕਿਲ੍ਹੇ ਦੇ ਵਿੱਚ ਹੋਇਆ ਸੀ। ਕਿਉਂਕਿ ਜੇ ਇਸ ਚੀਜ਼ ਨੂੰ ਆਪਾਂ ਇੰਝ ਵੀ ਸਮਝੀਏ ਅੱਜ ਦੇ ਟਾਈਮ ਦੇ ਵਿੱਚ ਵੀ, ਜਿਵੇਂ ਕਿ ਜਦੋਂ ਲੜਕੀ ਦੇ ਪਹਿਲੀ ਔਲਾਦ ਹੁੰਦੀ ਆ ਤਾਂ ਉਹ ਔਲਾਦ ਉਸਦੇ ਪੇਕੇ ਘਰ ਹੁੰਦੀ ਹੈਗੀ, ਤਾਂ ਆਪਾਂ ਇਸ ਚੀਜ਼ ਤੋਂ ਵੀ ਸਮਝ ਸਕਦੇ ਹਾਂ ਕਿ Maharaja Ranjit Singh ਦਾ ਜਨਮ ਉਹਨਾਂ ਦੇ ਨਾਨਕੇ ਘਰ ਬਡਰੁੱਖਾਂ ਪਿੰਡ ਦੇ ਇਸ ਕਿਲ੍ਹੇ ਦੇ ਵਿੱਚ ਹੋਇਆ ਹੋ ਸਕਦਾ ਗਾ। ਬਾਕੀ ਜੋ ਇਤਿਹਾਸ ਦੇ ਵਿੱਚ ਅਲੱਗ-ਅਲੱਗ ਇਸ ਨੂੰ ਲੈ ਕੇ ਮਾਨਿਅਤਾਵਾਂ ਨੇ, ਆਪਾਂ ਉਸ ਦੇ ਉੱਤੇ ਕੋਈ ਟਿੱਪਣੀ ਨਹੀਂ ਕਰ ਸਕਦੇ। ਤਾਂ ਤੁਸੀਂ ਦੇਖਿਆ ਜੀ Maharaja Ranjit Singh ਦਾ ਨਾਨਕੇ ਘਰ ਉਹ ਕਿਲ੍ਹਾ ਜਿਸ ਸਥਾਨ ਦੇ ਉੱਤੇ ਮਾਤਾ ਜਿੰਦ ਕੌਰ ਜੀ ਨੂੰ ਇੱਕ ਘੜੇ ਦੇ ਵਿੱਚ ਪਾ ਕੇ ਉਹਨਾਂ ਦੇ ਪਿਤਾ ਵੱਲੋਂ ਧਰਤੀ ਦੇ ਵਿੱਚ ਦੱਬ ਦਿੱਤਾ ਗਿਆ ਸੀ ਤੇ ਫਿਰ Baba Gudarh Ji ਦੇ ਕਹਿਣ ਤੇ ਉਹਨਾਂ ਨੂੰ ਘੜੇ ਦੇ ਵਿੱਚੋਂ ਕੱਢਿਆ ਗਿਆ। ਤੇ ਤੁਸੀਂ ਦੇਖ ਸਕਦੇ ਹੋ ਕਿਲ੍ਹਾ ਅੱਜ ਵੀ ਠੀਕ ਠਾਕ ਹਾਲਤ ਦੇ ਵਿੱਚ ਹੈਗਾ। ਤੇ Maharaja Ranjit Singh ਦੇ ਨਾਨਕੇ ਘਰ ਚੋਂ ਉਹਨਾਂ ਦੇ ਵਾਰਿਸ ਅੱਜ ਵੀ ਇਸ ਕਿਲ੍ਹੇ ਦੇ ਅੰਦਰ ਰਹਿੰਦੇ ਨੇ ਜੀ। ਉਹਨਾਂ ਦੀ ਅੱਗੇ ਪੀੜ੍ਹੀ ਦਰ ਪੀੜ੍ਹੀ ਰਿਹਾਇਸ਼ ਜੋ ਉਹਨਾਂ ਦੇ ਵੰਸ਼ਜ ਨੇ ਉਹਨਾਂ ਦੀ ਹੈ ਇੱਥੇ। ਤੇ ਤੁਸੀਂ ਦੇਖ ਸਕਦੇ ਹੋ ਇੱਧਰ ਇੱਕ ਬੁਰਜੀ ਆਪਾਂ ਨੇ ਦੂਸਰੀ ਸਾਈਡ ਦੇਖੀ ਤੇ ਇੱਕ ਇੱਧਰੋਂ ਨਜ਼ਰ ਆ ਰਹੀ ਹੈ। ਕਾਫੀ ਬੜਾ ਇਹ ਕਿਲ੍ਹਾ ਕਾਫੀ ਦੂਰ ਤੱਕ ਫੈਲਿਆ ਹੋਇਆ ਹੈਗਾ। ਤੇ ਇਹ ਆਸ-ਪਾਸ ਦਾ ਏਰੀਆ ਖੈਰ ਸਾਫ ਸਫਾਈ ਹੋਣ ਵਾਲੀ ਹੈਗੀ। ਤੁਸੀਂ ਦੇਖੋ ਜੀ, ਦੇਖੋ ਕਿੰਨਾ ਮਜ਼ਬੂਤ ਇਹ ਕਿਲ੍ਹਾ ਅੱਜ ਵੀ ਉਸੇ ਤਰ੍ਹਾਂ ਖੜ੍ਹਾ ਗਾ। ਤੇ ਅੱਜ ਦੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ ਕਮੈਂਟਾਂ ਦੇ ਵਿੱਚ ਜ਼ਰੂਰ ਲਿਖਿਓ ਜੀ। ਇਸ ਤਰ੍ਹਾਂ ਦੀਆਂ ਹੋਰ ਇਤਿਹਾਸਕ ਸਥਾਨਾਂ ਦੀਆਂ ਵੀਡੀਓ ਦੇਖਣ ਲਈ ਚੈਨਲ ਨਾਲ ਜ਼ਰੂਰ ਜੁੜਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਤਾਂ ਮਿਲਦੇ ਹਾਂ ਕਿਸੇ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।